ਦੀਵਾਲੀ ਤੇ ਵੱਡੀ ਆਫਰ ਲੱਗ ਗਈ। ਕਿਸ ਦੁਕਾਨ ਤੇ? ਤੁਹਾਡੀ ਜਾਣੀ ਪਾਣੀ ਪਛਾਣੀ ਦੁਕਾਨ ਹੈ, ਦੇਖ ਲਓ ਇੱਕ ਵਾਰ ਦੁਕਾਨ ਤੇ ਦੀਵਾਲੀ ਲਾਉਣ ਮੇਲਾ ਲਾਤਾ ਰਮਨ ਟੈਲੀਕਾਮ ਵਾਲਿਆਂ ਨੇ। ਰਮਨ ਟੈਲੀਕਾਮ ਵਾਲਿਆਂ ਨੇ ਦੇਖ ਸਕਦੇ ਹੋ ਗੁਰੂ ਹਰਸਹਾਏ ਦੇ ਵਿੱਚ ਲਗਾ ਦਿੱਤਾ ਹੈ ਦੀਵਾਲੀ ਲਾਉਣ ਮੇਲਾ। ਸਭ ਤੋਂ ਵੱਡਾ ਟਾਵਰ ਹੈ ਗੁਰੂ ਹਰਸਹਾਏ ਦਾ ਰਮਨ ਟੈਲੀਕਾਮ। ਵੱਡੀ ਸਕੀਮ ਆਫਰ ਛੱਡਤੀ। ਕਿਸ ਕਿਸ ਚੀਜ਼ ਤੇ ਸਕੀਮ ਆਫਰ ਛੱਡੀ ਆ, ਸਾਰਾ ਸਮਾਨ ਰਮਨ ਵਾਲਿਆਂ ਦੇ ਪਿਆ, ਦੇਖ ਸਕਦੇ ਹੋ। ਜਿਹੜਾ ਬੰਦਾ ਸ਼ੇਅਰ ਕਰੂਗਾ, ਪਹਿਲਾਂ ਦੱਸ ਦਿਆਂ, ਸ਼ੇਅਰਾਂ ਵਾਲਿਆਂ ਲਈ ਵੀ ਰਮਨ ਨੇ ਵੀ ਖਾਸ ਗਿਫਟ ਰੱਖ ਦਿੱਤੇ, ਉਹ ਵੀ ਕੰਪਨੀ ਦੇ। ਤੇ ਪਹਿਲਾ ਗਿਫਟ ਦੇਖ ਲਓ, ਆਹ ਸਾਰੇ ਤੁਹਾਨੂੰ ਇਹੀ ਗਿਫਟ ਦੇਣੇ ਆ ਜਿਹੜਾ ਬੰਦਾ ਸ਼ੇਅਰ ਕਰੂਗਾ। ਰਮਨ ਜੀ, ਕੀ ਸਕੀਮ ਆਫਰ ਛੱਡਤੀ?
ਤਿੰਨ ਸਾਹਿਬ, ਪਹਿਲਾਂ ਤੁਹਾਡਾ ਸਵਾਗਤ ਹੈ ਆਪਣੇ ਰਮਨ ਟੈਲੀਕਾਮ ਤੇ ਆਂਦੇ ਹਮੇਸ਼ਾ ਦੀ ਤਰ੍ਹਾਂ ਤੁਹਾਡਾ ਜੀ। ਮੇਨ ਸਕੀਮ ਦਾ ਹੈ ਜੀ, ਜਿਹੜਾ ਬੰਦਾ ਸ਼ੇਅਰ ਕਰਦਾ, ਉਹਨਾਂ ਨੂੰ ਵੱਧ ਤੋਂ ਵੱਧ ਸ਼ੇਅਰ ਕਰਦੇ, ਜਿੰਨਾ ਸਾਰਿਆਂ ਨਾਲੋਂ ਜ਼ਿਆਦਾ ਸ਼ੇਅਰ ਹੈ, ਉਹਨਾਂ ਨੂੰ ਚੌਦਾਂ ਸੌ ਨੜਿਨਵੇਂ ਰੁਪਏ ਨਿਓ ਕੰਪਨੀ ਦੇ ਓਰੀਜਨਲ ਨੈਕ ਬੈਂਡ ਫ੍ਰੀ ਦਿੱਤੇ ਜਾਣਗੇ, ਚਾਹੇ ਉਹ ਕੁਝ ਲੈਣ ਚਾਹੇ ਨਾ ਲੈਣ, ਵੀਡੀਓ ਸ਼ੇਅਰ ਕਰਨ ਦੇ।
ਵੀਡੀਓ ਜਿਹੜਾ ਸ਼ੇਅਰ ਕਰੂਗਾ, ਤੇਰਾਂ ਚੌਦਾਂ ਰੁਪਏ ਦੇ ਨਿਓ ਪ੍ਰੋ ਦੇ ਜਿਹੜੇ ਆ ਨੈਕ ਬੈਂਡ ਫ੍ਰੀ ਲਓ ਜੀ, ਸੁਣ ਲਿਆ ਤੁਸੀਂ, ਪੱਕੀ ਗੱਲ ਏ?
ਫ੍ਰੀ ਮਿਲਣਗੇ ਜੀ। ਬਿਲਕੁਲ ਜੀ, ਬਿਲਕੁਲ ਬਿਲਕੁਲ ਪੱਕੀ ਗੱਲ, ਵਾਧੂ ਪਏ ਨੇ, ਇਹਨਾਂ ਤੋਂ ਇਲਾਵਾ ਹੋਰ ਵਾਧੂ ਪਏ ਨੇ।
ਜਲਦੀ ਵੀਡੀਓ ਸ਼ੇਅਰ ਕਰ ਲਿਓ ਤੇ ਜਲਦੀ ਵੀਡੀਓ ਇੱਥੇ ਆ ਜਾਓ। ਤੇ ਆਹ ਕਾਹਦੇ ਗਿਫਟ ਪਏ ਆ ਤੇ ਆਹ ਕੀ ਸਕੀਮ ਆਫਰ ਛੱਡ ਦੇ?
ਇਹ ਜੀ ਕੋਈ ਵੀ ਕਸਟਮਰ ਆਂਦਾ ਹੈ, ਕੋਈ ਨਿਰਾਸ਼ ਹੋ ਕੇ ਨਹੀਂ ਜਾਏਗਾ, ਹਰ ਇੱਕ ਬੰਦੇ ਨੂੰ ਗਿਫਟ ਦਿੱਤੇ ਜਾਣਗੇ। ਕਿਸੇ ਨੇ ਐਲਈਡੀ, ਬੂਫਰ, ਮੋਬਾਈਲ, ਆਪਾਂ ਫਰਨੀਚਰ ਦਾ ਵੀ ਕੰਮ ਸ਼ੁਰੂ ਕਰ ਲਿਆ, ਫਰਨੀਚਰ ਵੀ ਉੱਪਰ ਡਿਸਪਲੇ ਵਾਧੂ ਹੋਇਆ ਪਿਆ।
ਹੂੰ
ਇੱਕ ਇੱਕ ਚੀਜ਼ ਨਾਲ ਕੋਈ ਵੀ ਕਸਟਮਰ ਚੀਜ਼ ਲੈਂਦਾ, ਸਭ ਨੂੰ ਗਿਫਟ ਦਿੱਤੇ ਜਾਣਗੇ।
ਸਭ ਨੂੰ ਗਿਫਟ ਦਿੱਤੇ ਜਾਣੇ ਆ।
ਹਾਂਜੀ ਹਾਂਜੀ।
ਤੇ ਕੀ ਮੋਬਾਈਲਾਂ ਤੇ ਕੀ ਕੱਟਦੀ ਸਕੀਮ ਆਫਰ? ਮੈਨੂੰ ਉਧਰ ਹੀ ਆ ਲੈਂਦੇ ਤੇਰੇ ਵਾਲੀ ਸਾਈਡ। ਹਾਂਜੀ,
ਮੋਬਾਈਲਾਂ ਦੇ ਜਿੰਨੇ ਵੀ ਵੱਡੇ ਮਾਡਲ ਹੈ ਜੀ, ਸਾਰਿਆਂ ਦੇ ਦਸ ਦਸ ਪਰਸੈਂਟ ਕੈਸ਼ਬੈਕ ਹੈਗੇ ਨੇ ਜੀ। ਕੋਈ ਚਾਲੀ ਹਜ਼ਾਰ ਵਾਲਾ ਫੋਨ ਹੈ ਤੇ ਉਹਦੇ ਵਿੱਚ ਮਤਲਬ ਉਹਨਾਂ ਨੂੰ ਚਾਰ ਹਜ਼ਾਰ ਰੁਪਏ ਕੈਸ਼ਬੈਕ ਆ ਜਾਏਗਾ।
ਠੀਕ ਹੈ।
ਕੋਈ ਤੀਹ ਹਜ਼ਾਰ ਹੈ, ਉਹਨਾਂ ਨੂੰ ਤੀਹ ਆਪਣੇ ਤੀਹ ਹਜ਼ਾਰ ਵਾਲਾ ਉਹਨਾਂ ਨੂੰ ਤਿੰਨ ਹਜ਼ਾਰ ਰੁਪਇਆ ਕੈਸ਼ਬੈਕ ਆ ਜਾਏਗਾ। ਵੀਹ ਹਜ਼ਾਰ ਵਾਲਾ ਮੰਨ ਕੇ ਚੱਲੋ ਉਹਦੇ 'ਚ ਦੋ ਹਜ਼ਾਰ ਰੁਪਏ ਕੈਸ਼ਬੈਕ ਆ ਜਾਏਗਾ।
ਜਿੰਦੇ ਕੋਲ ਪੈਸੇ ਨਹੀਂ ਹੈਗੇ, ਆਧਾਰ ਕਾਰਡ ਲੈ ਕੇ ਆ ਜਾਏ, ਕੁਝ ਮਿਲ ਜਾਊਗਾ?
ਜਿਹੜੇ ਬੰਦੇ ਦੀ ਐਲ ਟੀ ਵੀ ਸੌ ਪਰਸੈਂਟ, ਪੁਰਾਣੇ ਕਸਟਮਰ ਬਜਾਜ ਕੰਪਨੀ ਦੇ, ਉਹਨਾਂ ਕੋਲ ਪੈਸੇ ਹੈਗੇ ਨੇ ਤਾਂ ਵੀ ਸਮਾਨ ਲੈ ਜਾਣ, ਨਹੀਂ ਹੈਗੇ ਤਾਂ ਵੀ ਲੈ ਜਾਣ, ਹਮੇਸ਼ਾ ਦੀ ਤਰ੍ਹਾਂ।
ਤੇ ਆਪਾਂ ਦਿਖਾਈਏ ਕੀ ਕੁਝ ਪਿਆ ਹੈ ਮੋਬਾਈਲਾਂ ਤੋਂ ਇਲਾਵਾ, ਸਮਾਰਟ ਟੀਵੀ ਵੀ ਕਾਫੀ ਦਿਖਾ।
ਜੇ ਆਪਣੇ ਆਓ ਜੀ, ਤੁਹਾਨੂੰ ਦਿਖਾਣਾ ਸਾਰਾ ਸਮਾਨ।
ਹਾਂ ਬਿਲਕੁਲ, ਰਮਨ ਵਾਲਿਆਂ ਹਰ ਵਾਰ ਹੀ ਨਵੀਂ ਸਕੀਮ ਆਫਰ ਲੈ ਕੇ ਆਉਂਦੇ ਆ, ਇਸ ਵਾਰ ਫੇਰ ਸਕੀਮ ਆਫਰ ਛੱਡਤੀ ਰਮਨ ਟੈਲੀਕਾਮ ਵਾਲਿਆਂ ਨੇ।
ਆਹ ਦੇਖੋ ਜੀ, ਟਾਟਾ ਕੰਪਨੀ ਦਾ ਬੂਫਰ ਹੈ ਜੀ, ਇਹਦੇ ਨਾਲ ਦਾ ਆਪਣੇ ਡਿਸਟ੍ਰਿਕਟ ਫਿਰੋਜ਼ਪੁਰ ਦੇ ਵਿੱਚ ਇਹਦੇ ਨਾਲ ਦਾ ਕਿਤੋਂ ਨਹੀਂ ਮਿਲੇਗਾ ਜੀ। ਇਹ ਇਹ ਆਪਣਾ ਮਿਲਣਾ ਹੀ ਨਹੀਂ ਜੀ, ਆਪਣੇ ਕੋਲ ਪਹਿਲਾਂ ਨਵਾਂ ਮਾਡਲ ਆਇਆ ਜੀ ਇਹ ਲਾ।
ਅੱਛਾ, ਮਿਲਣਾ ਹੀ ਨਹੀਂ। ਠੀਕ ਹੈ।
ਇਸ ਤੋਂ ਇਲਾਵਾ ਆਹ ਫਰਿੱਜ, ਫੁੱਲੀ ਆਟੋਮੈਟਿਕ ਮਸ਼ੀਨਾਂ ਪਈਆਂ, ਐਲਈਡੀਆਂ ਦੇ ਢੇਰ ਲੱਗੇ ਪਏ ਨੇ, ਜਿਹੜਾ ਕਿ ਦੀਵਾਲੀ ਦਾ ਤੋਹਫਾ ਹੈ, ਹਰ ਘਰ ਦੇ ਵਿੱਚ ਵਿਕ ਜਾਂਦੀ ਹੈ ਦੀਵਾਲੀ ਤੇ। ਬਾਕੀ ਆਓ ਮੇਰੇ ਨਾਲ, ਤੁਹਾਨੂੰ ਮੈਂ ਸਾਰਾ ਦਿਖਾਉਣਾ।
ਐਲਈਡੀ ਤੇ ਵੇਖ ਸਕਦੇ ਹੋ ਢੇਰ ਲਾਏ ਪਏ, ਟਾਟਾ ਦਾ ਪ੍ਰੋਡਕਟ ਪਿਆ।
ਟਾਟਾ ਦੇ, ਸੈਮਸੰਗ ਦੇ, ਰੈਡਮੀ ਕੰਪਨੀ ਦੇ, ਬੁਸ਼ ਕੰਪਨੀ ਦੇ, ਲੋਕਲ ਵਾਲੀਆਂ ਐਲਈਡੀਆਂ। ਪਰ ਸਾਨੂੰ ਸਾਰਿਆਂ ਨੂੰ ਇਹ ਮੈਂ ਸੁਨੇਹਾ ਦੇਣਾ ਚਾਹੁੰਦਾ, ਲੋਕਲ ਐਲਈਡੀ ਤੋਂ ਪਰਹੇਜ਼ ਕਰੋ, ਓਰੀਜਨਲ ਐਲਈਡੀਆਂ ਲਵੋ, ਜਿਹੜੇ ਕਿ ਵੀਹ ਵੀਹ ਸਾਲ ਨਹੀਂ ਮਰਦੀਆਂ ਹੈਗੀਆਂ।
ਮਹਿੰਗਾ ਰੋਵੇ ਇੱਕ ਵਾਰ, ਸਸਤਾ ਰੋਵੇ ਵਾਰ ਵਾਰ।
ਵਾਰ ਵਾਰ। ਆਓ ਜੀ, ਉਹ ਸਾਹਮਣੇ ਲਿਫਟ ਆਪਣੀ ਚੱਲ ਗਈ ਹੈ।
ਲੈ ਵੀ ਬੰਦੇ ਨੇ ਲਿਫਟ ਵੀ ਲਾ ਦਿੱਤੀ।
ਆ ਜਾਓ,
ਗੁਰੂ ਸਾਹਿਬ ਦੇ ਵਿੱਚ ਪਹਿਲੀ ਦੁਕਾਨ ਹੈ ਜਿੱਥੇ ਲਿਫਟ ਲੱਗ ਗਈ। ਹੁਣ ਲਿਫਟ ਤੇ ਚੜ੍ਹ ਕੇ ਚੱਲਨੇ ਆ ਉੱਪਰੀ ਮੰਜ਼ਲ ਤੇ। ਲੈ ਵੀ ਮਾਰ ਛਾਲ ਤੇ ਚੜ੍ਹ ਜਾ ਬਈ, ਕੈਮਰਾਮੈਨ ਨੂੰ ਕਹਿੰਦੇ ਤੂੰ ਵੀ ਆ ਜਾ, ਕਿਤੇ ਥੱਲੇ ਨਾ ਰਹਿ ਜਾਈ। ਚੱਕ ਬਈ ਲਿਫਟ ਜਾਣ ਦੇ ਉੱਪਰ, ਤੇ ਲਿਫਟ ਦੇ ਜ਼ਰੀਏ ਜਾ ਰਿਹਾ, ਨਾਲ ਗੱਲ ਵੀ ਕਰ। ਉੱਪਰ ਕੀ ਰੱਖ ਰੱਖਿਆ?
ਉੱਪਰ ਜੀ ਆਪਾਂ ਫਰਨੀਚਰ ਦਾ ਕੰਮ ਵੀ ਸ਼ੁਰੂ ਕੀਤਾ, ਇਲੈਕਟ੍ਰੋਨਿਕ ਦਾ ਤਾਂ ਭਰ ਭਰ ਕੇ ਆਪਾਂ ਡਿਸਪਲੇ ਕਰ ਦਿੱਤੀ ਹੈ। ਹਾਲੇ ਨਾ ਆਪਣੇ ਤਿਆਰੀ ਹੋ ਰਹੀ ਹੈ, ਸਹੀ ਮੈਨੇ ਜਿੰਨੇ ਸਾਰੇ ਆਪਣੇ ਕਸਟਮਰ ਨੇ, ਆਪਣੇ ਲਾਗੇ ਦੇ ਮੇਰੇ ਪਿਆਰੇ ਗਾਹਕ ਨੇ, ਉਹਨਾਂ ਨੂੰ ਇੱਕ ਡੇਢ ਮਹੀਨੇ ਦਾ ਤੋਹਫਾ ਦੇਵਾਂਗੇ। ਬਹੁਤ ਵਧੀਆ ਇੱਥੇ ਡਿਸਪਲੇ ਹੋ ਜਾਏਗੀ। ਹਾਲੇ ਕੰਮ ਚੱਲ ਰਿਹਾ ਸੀ, ਪਰ ਫਿਰ ਵੀ ਅਸੀਂ ਦੀਵਾਲੀ ਕਰਕੇ ਜਿੰਨਾ ਕੁ ਹੋਇਆ ਅਸੀਂ ਸਾਰਾ ਸਮਾਨ ਡਿਸਪਲੇ ਕੀਤਾ।
ਹੂੰ
ਆਹ ਡੇਢ ਦੋ ਮਹੀਨੇ ਤੱਕ ਪੂਰਾ ਸ਼ੋਰੂਮ GURUHARSAHAI ਦੇ ਵਿੱਚ ਤੁਹਾਨੂੰ ਪਹਿਲਾ ਸ਼ੋਰੂਮ ਮਿਲੇਗਾ। ਸਾਰੇ ਜ਼ਿਲ੍ਹੇ ਫਿਰੋਜ਼ਪੁਰ ਚ ਨਹੀਂ ਆਇਆ ਸ਼ੋਰੂਮ ਹੋਏਗਾ ਜੀ, ਇਹ ਵੀ ਗਾਰੰਟੀ ਹੈ। ਤੁਸੀਂ ਵੇਖ ਵੀ ਲਈ, ਤੁਸੀਂ ਵੀਡੀਓ ਦੇਖ ਲਈਏ।
ਬਿਲਕੁਲ, ਰਮਨ ਦੀ ਹਰ ਵਾਰੀ ਆਪਾਂ ਵੀਡੀਓ ਕਰਦੇ ਹਾਂ ਦੀਵਾਲੀ ਤੇ, ਪਰ ਐਤਕੀਂ ਦੀਵਾਲੀ ਤੇ ਕਹਿੰਦਾ ਵਿਆਹਾਂ ਲਈ, ਜਿਨ੍ਹਾਂ ਲੋਕਾਂ ਦੇ ਬੱਚਿਆਂ ਦੇ ਵਿਆਹ ਆ, ਉਹਨਾਂ ਲਈ ਵੱਡੀ ਆਫਰ ਲਾਤੀ ਹੈ ਰਮਨ ਨੇ। ਆਹ ਫਰਨੀਚਰ ਬਣਾਤਾ ਆਪਦੇ ਕਾਰੀਗਰ ਲਗਾ ਕੇ। ਦੱਸਦੇ ਵੀ ਸੋਫੇ ਸੂਫੇ ਕੀ ਰੇਟ ਆ ਤੇ ਵਿਆਹ ਸ਼ਾਦੀਆਂ ਦਾ ਕੀ ਪ੍ਰੋਗਰਾਮ ਹੈ?
ਸਾਰੇ ਸਾਰੇ ਬਣਦਾ ਆਪਣੇ ਸਾਰੇ। ਇਹ ਨਾ ਮੇਰੇ ਕੋਲ ਫਰਨੀਚਰ ਆ ਸਾਰਾ ਪਿਆ। ਪਹਿਲੀ ਗੱਲ ਤਾਂ ਮੇਰੇ ਕੋਲ ਦੋ ਤਿੰਨ ਦਿਨ ਪਹਿਲਾਂ ਹੀ ਮੈਂ ਫਰਨੀਚਰ ਸਾਰਾ ਮੰਗਾਇਆ। ਗੱਲ ਇਸ ਤਰ੍ਹਾਂ ਸੀ, ਥੋੜੀ ਸ਼ਾਰਟ ਹੋ ਗਿਆ, ਫਿਰ ਵੀ ਚਲੋ ਆਹ ਦੀਵਾਲੀ ਤੋਂ ਬਾਅਦ ਹੋਰ ਜ਼ਿਆਦਾ ਹੈਗਾ, ਪਰ ਫਿਰ ਵੀ ਬਹੁਤ ਸੋਹਣੇ ਮਾਡਲ ਪਏ ਨੇ ਜੀ। ਆਹ ਦੇਖੋ, ਆਪਣੇ ਕੋਲ ਸਿੰਪਲ ਗੱਦੇ ਸਟਾਰਟਿੰਗ ਦੋ ਹਜ਼ਾਰ ਪੱਚੀ ਸੌ ਤੋਂ ਸਟਾਰਟ ਨੇ।
ਹਾਂ,
ਚੰਗੇ ਤੋਂ ਚੰਗੇ ਜਿੰਦਲ ਕੰਪਨੀ ਦੇ, ਸਲੀਪਵੈਲ ਕੰਪਨੀ ਦੇ ਤੇ ਸੁਪਰੀਮ ਕੰਪਨੀ ਦੇ ਤੇ ਸੈਲੋ ਕੰਪਨੀ ਸਾਰੇ ਗੱਦੇ ਮਿਲਣਗੇ ਜੀ।
ਬ੍ਰਾਂਡ ਵੇਚਦੇ ਆ।
ਆਹ ਬ੍ਰਾਂਡ ਹੈ ਜੀ। ਆਹ ਦੇਖੋ, ਹੁਣੇ ਮੈਂ ਪਿੰਡੀ ਭੇਜੇ ਨੇ ਜੀ ਇੱਥੋਂ।
ਹੂੰ
ਸਲੀਪ ਬੰਦੇ ਨੇ ਇਹੀ ਗੱਲ ਕਿਹਾ, ਮੈਨੂੰ ਦੇਸੀ ਨਹੀਂ, ਮੈਨੂੰ ਕੰਪਨੀ ਦੇ ਗੱਦੇ ਚਾਹੀਦੇ ਨੇ। ਸੁਪਰੀਮ ਕੰਪਨੀ ਦੇ ਗੱਦੇ ਭੇਜੇ ਜੀ ਹੁਣੇ।
ਹੂੰ ਰਮਨ, ਮੈਂ ਇੱਕ ਸੌ ਤੇ ਛੇ ਬੰਦੇ ਲਾਈਵ ਦੇਖਣ ਲੱਗ ਗਏ, ਇੱਕ ਸੌ ਛੇ ਬੰਦੇ। ਕੱਢਦੇ ਹੋਰ ਕਿਹੜਾ ਕੁਝ ਪਿਆ ਸਮਾਨ ਕਰਦੇ ਸਕੀਮ ਵਿਆਹ ਸ਼ਾਦੀਆਂ ਵਾਲੇ ਕੀ ਸਕੀਮ ਆ ਪਰ?
ਇੱਕ ਇੱਕ ਮੇਰੀ ਆਓ ਜੀ, ਤੁਹਾਨੂੰ ਹੋਰ ਦਿਖਾਣਾ, ਇੱਕ ਸਕੀਮ ਵੀ ਦੱਸਾਂਗਾ, ਤੁਹਾਨੂੰ ਹੋਰ ਸਟਾਕ ਦਿਖਾਣਾ।
ਅੱਛਾ, ਹੋਰ ਉੱਪਰ ਜਾਣਾ।
ਹਾਂਜੀ,
ਲੈ ਰਮਨ ਨੇ ਲਿਫਟ ਲਾ ਲਈ, ਝੂਟੇ ਦੇਊਗਾ ਅੱਜ GURUHARSAHAI LIVE ਦੀ ਟੀਮ ਨੂੰ। ਚੱਲ ਬਈ ਫਿਰ ਚੱਲ। ਇਹ ਰਮਨ ਦਾ ਚੱਕ ਆ ਜਾ ਬਈ, ਮੇਰਾ ਕੈਮਰਾਮੈਨ ਪਿੱਛੇ ਰਹਿ ਗਿਆ ਸੀ। ਦੇਖ ਸਕਦੇ ਹੋ ਤਸਵੀਰਾਂ, ਲਿਫਟ ਲਾਤੀ, ਲਿਫਟ ਦੇ ਜ਼ਰੀਏ ਇਹਨੇ ਅੱਜ ਸਾਰੀਆਂ ਮੰਜ਼ਲਾਂ ਦਿਖਾ ਦੇਣੀਆਂ ਨੇ। ਵਿਆਹ ਸ਼ਾਦੀ ਵਾਲੀ ਕੀ ਸਕੀਮ ਦੱਸ ਰਿਹਾ ਸੀ ਕਿ ਛੱਡ ਦੇ, ਸੁਣ ਲਿਓ ਗੱਲ ਨੂੰ ਧਿਆਨ ਨਾਲ।
ਇੱਕ ਨਾ ਮੇਰੇ ਵੱਲੋਂ ਖਾਸ ਆਫਰ ਹੈ, ਜਾਂ ਮੇਰੀਆਂ ਭੈਣਾਂ ਦਾ ਕੋਈ ਵੀ ਵਿਆਹ ਹੁੰਦਾ ਤਾਂ ਜਿਹੜੇ ਉਹ ਸਾਰੇ ਸਮਾਨ ਆਪਣੇ ਕੋਲ ਖਰੀਦਦੇ ਨੇ, ਵਿਆਹ ਦਾ ਸਾਰਾ ਸਮਾਨ ਰਮਨ ਟੈਲੀਕਾਮ, ਕੱਲੇ ਰਮਨ ਟੈਲੀਕਾਮ ਇਕਵੰਜਾ ਸੌ ਰੁਪਏ ਸ਼ਗਨ ਦਿੱਤਾ ਜਾਊਗਾ। ਸਮਾਨ ਲੈ ਕੇ ਜਾਣਗੇ, ਬਿੱਲ ਦੇ ਨਾਲ ਇਕਵੰਜਾ ਸੌ ਦਾ ਚੈੱਕ ਕੱਟ ਕੇ ਦਿਆਂਗਾ ਜੀ ਮੈਂ।
ਇੱਧਰ ਆਇਆ ਹੁਣ ਦੱਸ ਇਹ ਗੱਲ, ਇਕਵੰਜਾ ਸੌ ਰੁਪਈਆ ਸ਼ਗਨ ਦਿੱਤਾ ਜਾਊਗਾ ਜਿਹੜਾ ਬੰਦਾ ਇਸ ਦੁਕਾਨ ਤੋਂ ਫਰਿੱਜ ਜੋ ਬੋਲ।
ਆਹ ਦੇਖੋ ਜੀ, ਭਰ ਭਰ ਕੇ ਸਮਾਨ ਪਿਆ ਜੀ। ਮੇਰੇ ਕੋਲ ਹਾਲੇ ਸਟਾਕ ਇੰਨਾ ਕੁ ਪਿਆ, ਮਤਲਬ ਅੰਦਰ ਡਿਸਪਲੇ ਨਹੀਂ ਕੀਤਾ ਗਿਆ, ਪੂਰਾ ਆਪਣਾ ਭਰ ਗਿਆ। ਪਾਊਡਰ ਕੋਟਿੰਗ ਵਾਲੀਆਂ ਜਿਹੜੀਆਂ ਬਹੁਤ ਵਧੀਆ ਅਲਮਾਰੀਆਂ ਦੇਖੋ ਜੀ ਪਈਆਂ, ਨੀਚੇ ਵੀ ਪਈਆਂ।
ਹੂੰ
ਇਹਦੇ ਨਾਲ ਦੇ ਗੁਰੂ ਸਾਜ ਸ਼ਾਇਦ ਕੋਈ ਇੱਕ ਅੱਧਾ ਘਰ ਵੇਚਦਾ ਹੋਏਗਾ। ਇਹਦੇ ਨਾਲ ਦੀ ਅਲਮਾਰੀ ਕਿਸੇ ਕੋਲ ਨਹੀਂ ਮਿਲੇਗੀ ਜੀ।
ਆਹ ਚੀਜ਼, ਹਾਂ
ਪਾਊਡਰ ਕੋਟਿੰਗ ਵਾਲੀ ਅਲਮਾਰੀ ਹੈ ਜੀ ਇਹ ਲਈ।
ਠੀਕ ਹੈ।
ਇਸ ਮਤਲਬ ਵੀਹ ਤੋਂ ਤੀਹ ਹਜ਼ਾਰ ਦੇ ਰੇਂਜ ਦੇ ਵਿੱਚ ਆਪਣੇ ਕੋਲ ਅਲਮਾਰੀਆਂ ਪਈਆਂ। ਬਾਜ਼ਾਰ ਦੇ ਵਿੱਚ ਉਹੀ ਮਤਲਬ ਸੱਤ ਅੱਠ ਦਸ ਹਜ਼ਾਰ ਦੀ ਅਲਮਾਰੀ ਵੀ ਆਉਂਦੀ।
ਤੇ ਆ ਜਿਹੜਾ ਸਮਾਨ ਪਿਆ, ਆਪਾਂ ਕਹਿੰਦੇ ਆ ਵੀ ਵਿਆਹਾਂ ਸ਼ਾਦੀਆਂ ਦੀ ਸਾਰੀ ਆਈਟਮ ਇੱਥੋਂ ਮਿਲਣੀ ਹੈ।
ਬਿਲਕੁਲ ਜੀ,
ਵਿਆਹਾਂ ਸ਼ਾਦੀਆਂ ਜਿਹੜਾ ਬੰਦਾ ਸਾਰਾ ਸਮਾਨ ਲਊਗਾ ਉਹਨੂੰ ਕੀ ਦੇਣਾ?
ਉਹਨੂੰ ਇਕਵੰਜਾ ਸੌ ਰੁਪਏ ਦਾ ਚੈੱਕ ਰਮਨ ਟੈਲੀਕਾਮ ਵੱਲੋਂ ਮਿਲੇਗਾ ਜੀ।
ਤੇ ਇੱਕ ਸਕੀਮ ਹੋਰ ਦੱਸਦੇ ਪਏ ਸੀ।
ਇਸ ਤੋਂ ਇਲਾਵਾ ਗਿਫਟ ਤਾਂ ਸਾਰਿਆਂ ਨੂੰ ਮਿਲਣਾ ਹੀ ਮਿਲਣੇ ਨੇ ਜੀ।
ਹੂੰ ਤੇ ਜਿਹੜਾ ਸ਼ਾਪਿੰਗ ਕਰ, ਕਿੰਨੇ ਦੀ ਸ਼ਾਪਿੰਗ ਕਰਦਾ ਕੋਈ, ਜੋ ਵੀ ਗਿਫਟ ਦੇ ਰਹੇ ਹੋ?
ਹਾਂ ਦੇਖੋ ਸਾਰੇ ਲਾਈਟਿੰਗ ਵਾਲੇ, ਜਿਹੜਾ ਵੀਹ ਹਜ਼ਾਰ ਤੋਂ ਉੱਪਰ ਸ਼ੋਪਿੰਗ ਕਰਦਾ ਉਹਨਾਂ ਨੂੰ ਸਪੈਸ਼ਲੀ ਬਾਈ ਸੌ ਰੁਪਏ ਐਮ ਆਰ ਪੀ ਵਾਲੇ, ਐਮ ਆਰ ਪੀ ਮੀਨਸ ਜਿਵੇਂ ਕਿ ਸਤਾਰਾਂ ਅਠਾਰਾਂ ਸੌ ਤੋਂ ਬਾਜ਼ਾਰ ਵਿਕਦੇ ਨੇ, ਅਸੀਂ ਵੇਚਦੇ ਨਹੀਂ, ਅਸੀਂ ਫ੍ਰੀ ਗਿਫਟ ਦੇਵਾਂਗੇ ਜੀ ਉਹਨਾਂ ਨੂੰ।
ਲਓ ਜੀ,
ਨੀਓ ਕੰਪਨੀ ਦੇ ਹੋਣਗੇ, ਗਰੰਟੀ ਨਾਲ ਹੋਊਗੀ, ਬਿੱਲ ਨਾਲ ਹੋਊਗਾ ਜੀ।
ਬਿਲਕੁਲ। ਤੇ ਸ਼ੇਅਰ ਵਾਲਿਆਂ ਦਾ ਬਟਨ ਵੀ ਦੱਬ ਦੇਣਾ। ਤੇ ਇੱਥੇ ਸਮਾਨ ਤੁਸੀਂ ਦੇਖ ਸਕਦੇ ਹੋ, ਹਰ ਆਈਟਮ ਰਮਨ ਵਾਲਿਆਂ ਕੋਲ ਪਈ ਆ। ਦਿਖਾ ਬੈੱਡ, ਦਿਖਾ ਦੇ ਬਈ ਬੈੱਡ। ਦੇਖ ਰਮਨ ਨੇ ਐ ਲਾ ਰੱਖਿਆ ਪੂਰੇ ਜਚਾ ਕੇ। ਹਾਂ ਰਮਨ, ਸਹੀ ਗੱਲ ਹੈ?
ਬਿਲਕੁਲ ਜੀ ਬਿਲਕੁਲ, ਤੁਸੀਂ ਵੈਰਾਈਟੀ ਵੇਖੋ। ਹਾਲੇ ਦੀਵਾਲੀ ਤੋਂ ਬਾਅਦ ਇਹ ਤਾਂ ਦੀਵਾਲੀ ਕਰਕੇ ਜਿੰਨਾ ਕੁ ਸਟਾਕ ਰੱਖਿਆ ਗਿਆ, ਮਿਸਤਰੀ ਲੱਗੇ ਹੋਏ ਸੀ ਉਹ ਬੰਦ ਕਰਾਏ ਨੇ, ਜਿੰਨਾ ਕੁ ਸਟਾਕ ਰੱਖਿਆ ਗਿਆ ਰੱਖਿਆ ਗਿਆ।
ਹੂੰ
ਇਸ ਤੋਂ ਬਾਅਦ ਤੁਹਾਨੂੰ ਬੜਾ ਵਧੀਆ ਸਰਪ੍ਰਾਈਜ਼ ਦਾਂਗੇ, ਇਸ ਤੋਂ ਪੰਜ ਗੁਣਾ ਫਰਨੀਚਰ ਤੁਹਾਨੂੰ ਹੋਰ ਦਿਖਾਈ ਦੇਗਾ ਜੀ ਸਿਰਫ ਦੋ ਮਹੀਨਿਆਂ ਦੇ ਵਿੱਚ ਵਿੱਚ।
ਦੋ ਮਹੀਨਿਆਂ ਚ, ਦੋ ਮਹੀਨਿਆਂ ਦੇ ਵਿੱਚ।
ਹਾਂ
ਤੇ ਇੱਧਰ ਵੀ ਪਿਆ ਫਰਨੀਚਰ, ਆ ਵੀ ਦਿਖਾ ਦਈਏ।
ਹਾਂ ਭਾਜੀ,
ਬਿਲਕੁਲ, ਅੱਜ ਲਿਫਟ ਤੇ ਲੈ ਆ ਰਮਨ ਸਾਨੂੰ ਉੱਪਰ ਤੇ ਚਾਰ।
ਹਾਂ ਹਾਂ ਸਟਾਕ ਵੇਖੋ ਜੀ ਕਿੰਨਾ ਪਿਆ ਸਟਾਕ ਹੈ ਵੀ ਟਾਈਮ ਨਹੀਂ ਲੱਗਿਆ ਦੀਵਾਲੀ ਕਰਕੇ ਪੂਰਾ ਭਰਿਆ ਪਿਆ ਜੀ ਉਹਨਾਂ ਨਾਲ।
ਹਾਂਜੀ,
ਕੀ ਇਹਦੇ ਤੋਂ ਇਲਾਵਾ ਆਪਣਾ ਪਰਲਾ ਗਡਾਊਨ ਵੀ ਭਰਿਆ ਪਿਆ, ਇਹਦੇ ਤੋਂ ਇਲਾਵਾ ਆਪਣਾ ਗੁਰੂ ਤੇਗ ਬਹਾਦਰ ਸਕੂਲ ਦਾ ਗਡਾਊਨ ਹੈ, ਉਹ ਵੀ ਭਰਿਆ ਪਿਆ।
ਹੂੰ ਅੱਛਾ, ਇੱਕ ਤੂੰ ਗੱਲ ਕਹੀ ਸਾਰੇ ਫਿਰੋਜ਼ਪੁਰ ਤੋਂ ਨੰਬਰ ਇੱਕ ਦਾ ਸ਼ੋਰੂਮ ਬਣਾ ਦੇਣਾ ਆ। ਜਿੰਨਾ ਸਮਾਨ ਪਿਆ, ਜਿਹੜਾ ਰਿਪੇਅਰ ਹੋ ਗਿਆ ਸਾਰਾ, ਤੇ ਤਾਂ ਬੱਲੇ ਬੱਲੇ ਹੋ ਜਾਊ।
ਬਿਲਕੁਲ ਜੀ, ਮੈਂ ਕਹਿੰਦਾ ਜੀ ਬੱਲੇ ਬੱਲੇ, ਗੁਰੂ ਸਾਹਿਬ ਬਹੁਤ ਪਿਆਰ ਦਿੰਦੇ ਨੇ, ਆਸੇ ਪਾਸੇ ਪਿੰਡਾਂ ਵਾਲੇ ਖੁਦ ਆਪਣੇ ਮੂੰਹ ਇੰਨੀ ਗੱਲ ਕਹਿੰਦੇ ਨੇ ਵੀ ਠੀਕ ਹੈ, ਇਹਦੇ ਨਾਲ ਦਾ ਸ਼ੋਰੂਮ ਬਣਾਇਆ ਤਾਂ ਰਮਨ ਤੂੰ ਹੀ ਬਣਾਇਆ।
ਹੂੰ
ਕੋਈ ਆਪਦੇ ਮੂੰਹੋਂ ਵਡਿਆਈ ਨਹੀਂ ਕਰਦਾ, ਸਿੰਘ ਸਾਹਿਬ ਤੁਹਾਨੂੰ ਵੀ ਪਤਾ ਤੇ ਲੋਕ ਵੀ ਕਹਿੰਦੇ ਨੇ ਇਹ ਗੱਲ।
ਅੱਛਾ ਰਮਨ, ਇੱਕ ਡੇਢ ਸੌ ਬੰਦਾ ਲਾਈਵ ਵੇਖ ਰਿਹਾ ਹੈਗਾ, ਹੁਣ ਦੱਸ ਦੇ ਸਕੀਮ ਆਫਰ ਆਪਾਂ ਕੀ ਛੱਡੀ ਹੈ ਸਾਰੀ ਦੁਬਾਰਾ।
ਸਕੀਮਾਂ ਸਾਰਿਆਂ ਨੂੰ ਇੱਕ ਤਾਂ ਤੁਹਾਨੂੰ ਦੱਸਿਆ, ਸ਼ੇਅਰ ਕਰਨ ਵਾਲਿਆਂ ਨੂੰ ਜਿਹੜੇ ਆਪਾਂ ਚੌਦਾਂ ਸੌ ਨੜਿਨਵੇਂ ਐਮ ਆਰ ਪੀ ਵਾਲੇ ਉਹ ਨੈਕਬੈਂਡ ਦਿਆਂਗੇ ਜੀ, ਆਪਦਾ ਸਕਰੀਨਸ਼ਾਟ ਲੈ ਕੇ ਆਉਣ, ਵੱਧ ਤੋਂ ਵੱਧ ਸ਼ੇਅਰ ਕਰਨ।
ਹੂੰ
ਬਾਕੀ ਇਸ ਤੋਂ ਇਲਾਵਾ ਤੁਹਾਨੂੰ ਦੱਸ ਹੀ ਦਿੱਤਾ, ਵਿਆਹ ਦਾ ਸਾਰਾ ਸਮਾਨ ਆਪਣੇ ਕੋਲ ਜੇ ਕੋਈ ਲੈ ਕੇ ਜਾਂਦਾ, ਇਕਵੰਜਾ ਸੌ ਰੁਪਈਏ ਦਾ ਚੈੱਕ ਆਪਾਂ ਕੱਟ ਕੇ ਦਿਆਂਗੇ ਜੀ ਕੁੜੀਆਂ ਨੂੰ।
ਬਿਲਕੁਲ, ਮੈਂ ਰਿਪੀਟ ਕਰ ਦਿੰਦਾ ਗੱਲ, ਜਿਹੜਾ ਬੰਦਾ ਵੀਡੀਓ ਸ਼ੇਅਰ ਕਰੂਗਾ, ਜਿਹੜੀ ਵੀਡੀਓ ਚੱਲ ਰਹੀ ਹੈ, ਨੈਕ ਬੈਂਡ ਨਿਓ ਕੰਪਨੀ ਦੇ ਬਾਈ ਹਰੀ ਚੌਦਾਂ ਪੰਦਰਾਂ ਸੌ ਰੁਪਏ ਦਾ ਦੱਸ ਰਹੇ, ਉਹ ਤੁਹਾਨੂੰ ਹੁਣੇ ਫ੍ਰੀ ਮਿਲ ਜਾਣਾ ਬਿਲਕੁਲ ਕੱਲਾ ਸ਼ੇਅਰ ਕਰਨ ਦੇ ਨਾਲ। ਤੇ ਨਾਲ ਹੀ ਜਿਹੜਾ ਵਿਅਕਤੀ ਵੀਹ ਹਜ਼ਾਰ ਤੋਂ ਵੱਧ ਸ਼ਾਪਿੰਗ ਕਰਦਾ, ਉਹਨੂੰ ਵੀ ਦੋ ਹਜ਼ਾਰ ਰੁਪਏ ਦਾ ਗਿਫਟ ਇਹ ਨਾਲ ਫ੍ਰੀ ਦੇ ਰਹੇ ਆ। ਉਸ ਤੋਂ ਇਲਾਵਾ ਹੋਰ ਵੀ ਗਿਫਟ ਦੇ ਰਹੇ ਆ। ਇੱਕ ਚੀਜ਼ ਹੋਰ ਦੇ ਰਿਹਾ, ਜਿਹੜਾ ਵਿਅਕਤੀ ਆਪਣੇ ਪਰਿਵਾਰ ਦੇ ਲੜਕੀ ਦੇ ਵਿਆਹ ਦੇ ਲਈ ਸਾਰਾ ਸਮਾਨ ਇੱਥੋਂ ਚੱਕਦਾ ਹੈ, ਬੈੱਡ ਵੀ ਹੈ, ਗੱਦੇ ਵੀ ਆ, ਅਲਮਾਰੀ ਵੀ ਆ, ਫਰਿੱਜ, ਟੀਵੀ, ਹਰ ਆਈਟਮ ਇਹਨਾਂ ਦੇ ਕੋਲ ਉਪਲਬਧ ਹੈ, ਤਾਂ ਉਸ ਵਿਅਕਤੀ ਨੂੰ ਇਕਵੰਜਾ ਸੌ ਰੁਪਏ ਉਸ ਲੜਕੀ ਦੇ ਵਿਆਹ ਦੇ ਸ਼ਗਨ ਸਕੀਮ ਵੀ ਇਹਨਾਂ ਦੇ ਵੱਲੋਂ ਸ਼ੁਰੂ ਕਰ ਦਿੱਤੀ ਗਈ। ਤਾਂ ਗੁਰੂ ਹਰਸਹਾਏ ਦੇ ਵਿੱਚ ਰਮਨ ਟੈਲੀਕਾਮ ਦਾ ਵੱਡਾ ਨਾਮ ਹੈਗਾ, ਤੇ ਤਾਂ ਹੀ ਰਮਨ ਦੀ ਦੁਕਾਨ ਤੇ ਗਾਹਕਾਂ ਦੀ ਭੀੜ ਲੱਗੀ ਰਹਿੰਦੀ।
ਤੁਸੀਂ ਤੁਹਾਡੇ ਸਾਹਮਣੇ ਹੀ ਹਲੇ ਦਾ ਮਾਹੌਲ ਵੇਖੋ, ਕੱਲ੍ਹ ਵੇਖੋ, ਐਡੂ ਜ਼ਬਰਦਸਤ ਮਾਹੌਲ ਬਣ ਜਾਏਗਾ।
ਆਪਾਂ ਫਿਰ ਥੱਲੇ ਚੱਲਦੇ ਹਾਂ।
ਆਓ ਜੀ ਆਓ।
ਬਿਲਕੁਲ ਜੀ, ਲਾਈਵ ਵੀਡੀਓ ਚੱਲ ਰਹੀ ਹੈ ਤੇ ਜਿੰਨਾ ਚਿਰ ਅਸੀਂ ਥੱਲੇ ਜਾਂਦੇ ਹਾਂ ਲਿਫਟ ਦੇ ਜ਼ਰੀਏ, ਤੇ ਲਿਫਟ ਇਹਨੇ ਨਾ ਕੰਮ ਇਹਦਾ ਚੱਲ ਰਿਹਾ ਲਿਫਟ ਵਾਲਾ ਵੀ ਹਾਲੇ, ਤੇ ਕੱਚਾ ਜਿਹਾ ਕੰਮ ਹੈ।
ਚੱਲਦਾ ਬਹੁਤ ਸੋਹਣਾ ਗਰਾਸ ਗਰੂਸ ਲੱਗੇਗਾ, ਬਹੁਤ ਸੋਹਣੀ ਲਿਫਟ ਬਣੇਗੀ ਜੀ।
ਅੱਛਾ, ਇਹ ਆ ਓਪਨ ਹੀ ਰਹੂਗਾ ਇਹਦਾ?
ਇਹ ਬੰਨੇ ਨਹੀਂ, ਇੱਥੇ ਪੂਰੀ ਗ੍ਰਿਲਿੰਗ ਲੱਗੇਗੀ ਜੀ, ਘਾਹ ਲੱਗੇਗਾ ਸਾਰਾ, ਹਾਂ ਤਿਆਰੀ ਹੋ ਜਾਏਗੀ ਸਾਰੀ।
ਹੂੰ
ਮਤਲਬ GURUHARSAHAI ਦੇ ਵਿੱਚ ਏਸੀ ਤੇ ਚਲੋ ਮਾਨ ਨਹੀਂ ਕਰਦਾ, ਬਾਬੇ ਨਾਨਕ ਨੇ ਕਿਰਪਾ ਕੀਤੀ, ਸਭ ਨਾਲੋਂ ਵਧੀਆ ਸ਼ੋਰੂਮ ਆਪਣਾ ਹੋਏਗਾ ਜੀ GURUHARSAHAI ਦੇ ਵਿੱਚ।
ਹੂੰ ਰੇਟਾਂ ਵੱਲੋਂ ਵੀ ਵਧੀਆ ਹੋਣਾ ਚਾਹੀਦਾ ਹੈ, ਲਾਂਭਾ ਨਹੀਂ ਆਉਣਾ ਚਾਹੀਦਾ।
ਰੇਟਾਂ ਵੇਖੋ ਜੀ, ਜੇ ਰੇਟ ਹੈਗੇ ਤਾਂ ਗਾਹਕ ਹੈਗਾ, ਜੇ ਰੇਟ ਲੈਸ ਹੈਗੀ ਤਾਂ ਗਾਹਕ ਹੈਗਾ, ਐਵੇਂ ਨਹੀਂ ਗਾਹਕ ਪਹੁੰਚਦਾ ਕਿਤੇ ਜੀ।
ਹੂੰ ਬਿਲਕੁਲ, ਗਾਹਕ ਐਵੇਂ ਨਹੀਂ ਪਹੁੰਚਦਾ, ਗਾਹਕ ਤਾਂ ਹੀ ਪਹੁੰਚਦਾ ਜੀ।
ਬਾਕੀ ਪਿਆਰ ਇੰਨਾ ਆਪਣਾ ਗਾਹਕਾਂ ਨਾਲ, ਪੁਰਾਣੇ ਕਸਟਮਰ ਇਹਨੇ ਕਈ ਫੋਨ ਕਰਦੇ ਨੇ, ਹੱਲੇ ਪੈਸੇ ਨਹੀਂ ਮਿਲੇ ਜਾਂ ਫਸਲ ਦੀ ਪੇਮੈਂਟ ਲੇਟ ਹੈ, ਮੈਂ ਕਹਿੰਦਾ ਨਹੀਂ ਆ ਜਾਓ ਤੇ ਲੈ ਜਾਓ, ਪੈਸਿਆਂ ਦੀ ਕੋਈ ਟੈਨਸ਼ਨ ਨਹੀਂ ਗੀ।
ਹੂੰ ਪੈਸੇ ਦੀ ਕੋਈ ਟੈਨਸ਼ਨ ਨਹੀਂ। ਤੇ ਆਪਾਂ ਹੁਣ ਉੱਥੇ ਹੀ ਆ ਗਏ ਜਿੱਥੋਂ ਆਪਾਂ ਸ਼ੁਰੂ ਕੀਤਾ ਸੀ।
ਬਿਲਕੁਲ ਜੀ ਬਿਲਕੁਲ, ਆਪਾਂ ਨੀਚੇ ਜਾ ਰਹੇ ਹਾਂ ਫਸਟ ਫਲੋਰ ਤੇ, ਗਰਾਊਂਡ ਗਰਾਊਂਡ ਫਲੋਰ ਤੇ।
ਬਿਲਕੁਲ, ਇਹ ਦੁਕਾਨ ਥੱਲੇ ਆ ਗਈ ਜਿੱਥੇ ਸ਼ੋਰੂਮ ਹੈ। ਉਸ ਤੋਂ ਬਾਅਦ ਉੱਪਰ ਇਹਨਾਂ ਨੇ ਤਿਆਰੀ ਕਰਤੀ ਹੈ। ਹੁਣ ਕਿਸੇ ਨੇ ਆਦੇ ਘਰ ਦਾ ਘਰੇਲੂ ਸਮਾਨ ਲੈਣਾ, ਕੋਈ ਆਈਟਮ ਲੈਣੀ ਹੈ, ਕੋਈ ਆਈਟਮ ਲੈਣੀ ਹੈ ਤੇ ਉਹ ਸਾਰੀਆਂ ਆਈਟਮ ਜਿਹੜੀਆਂ ਨੇ ਤੁਹਾਨੂੰ ਇੱਥੇ ਲੈਸ ਬਾਈ ਨੇ ਦੱਸ ਦਿੱਤਾ ਕੀ ਚੱਲ ਰਿਹਾ, ਕਿਹੜੀ ਕਿਹੜੀ ਕੰਪਨੀ ਦਾ ਬ੍ਰਾਂਡ ਚੱਲ ਰਿਹਾ, ਕਿਹੜੀ ਕਿਹੜੀ ਉਹ ਚੀਜ਼ ਚੱਲ ਰਹੀ ਹੈ, ਕਿਹੜੀ ਕਿਹੜਾ ਗਿਫਟ ਦਿੱਤਾ ਜਾਣਾ ਹੈ। ਰਮਨ ਹੋਰਾਂ ਕੋਲੋਂ ਸ਼ੇਅਰ ਕਰਨ ਵਾਲਿਆਂ ਨੂੰ ਨੈਕ ਬੈਂਡ ਫ੍ਰੀ ਦਿੱਤਾ ਜਾਣਾ।
ਬਿਲਕੁਲ ਬਿਲਕੁਲ ਜੀ, ਜਿੰਨੇ ਮਰਜ਼ੀ ਕਸਟਮਰ ਸ਼ੇਅਰ ਕਰਨ, ਵੱਧ ਤੋਂ ਵੱਧ ਕੇ ਆਪਾਂ ਨੈਕ ਬੈਂਡ ਫ੍ਰੀ ਹੁਣੇ ਸ਼ੇਅਰ ਕਰਕੇ ਆਣ, ਸਕਰੀਨਸ਼ਾਟ ਲੈ ਕੇ ਆਣ, ਆਪਾਂ ਨੈਕ ਬੈਂਡ ਫ੍ਰੀ ਦਵਾਂਗੇ ਜੀ।
ਹੂੰ ਬਿਲਕੁਲ, ਹੁਣੇ ਸ਼ੇਅਰ ਕਰਕੇ ਆਣ ਤੇ ਨੈਕ ਬੈਂਡ ਜਿਹੜਾ ਉਹ ਫ੍ਰੀ ਦੇਣਗੇ। ਤਸਵੀਰਾਂ ਤੁਹਾਨੂੰ ਅਸੀਂ ਜਿਹੜੀਆਂ ਦਿਖਾ ਰਹੇ ਹਾਂ, ਦੀਵਾਲੀ ਬਣਾ ਦੀ ਰਮਨ ਵਾਲਿਆਂ ਨੇ ਵਧੀਆ ਤੇ ਦੀਵਾਲੀ ਤੇ ਲਾ ਦੀ ਸਕੀਮ ਆਫਰ, ਸਾਰੇ ਮੋਬਾਈਲ ਹੀ ਮੋਬਾਈਲ ਪਏ ਨੇ। ਰਮਨ, ਲਾਸਟ 'ਚ ਕਹਿ ਦੇ ਕੀ ਕਹਿਣਾ ਵੀ ਆਪਾਂ ਫਿਰ ਬੰਦ ਵੀ ਕਰਦੇ ਹਾਂ।
ਬਾਜੀ ਸਭ ਨੂੰ ਦੀਵਾਲੀ ਦੀਆਂ ਮੁਬਾਰਕਾਂ ਜੀ। ਉਹੀ ਤਰ੍ਹਾਂ ਪਹਿਲਾਂ ਤਰ੍ਹਾਂ ਦੀ ਰਮਨ ਟੈਲੀਕਾਮ ਦੇ ਸਾਰੇ ਪਧਾਰੋ ਜੀ, ਤੇ ਹਰ ਇੱਕ ਬੰਦੇ ਨੂੰ ਗਿਫਟ ਮਿਲੇਗਾ ਜੀ, ਜਿੰਨਾ ਵੀ ਕੋਈ ਸਮਾਨ ਲੈਂਦਾ ਜੀ।
ਬਿਲਕੁਲ ਜੀ, ਆ ਗਿਫਟ ਤੁਹਾਡੇ ਲਈ ਪਿਆ ਤੇ ਸ਼ੇਅਰ ਕਰਕੇ ਗਿਫਟ ਲਿਜਾ ਸਕਦੇ ਹੋ। ਤੇ ਰਮਨ ਟੈਲੀਕਾਮ ਤੇ ਲੱਗ ਗਈਆਂ ਨੇ ਰੌਣਕਾਂ ਤੇ ਰੌਣਕਾਂ ਹੋਰ ਵੱਧ ਸਕਦੀਆਂ ਨੇ। ਜੇਕਰ ਤੁਸੀਂ ਘਰ ਦਾ ਸਮਾਨ ਲੈਣਾ ਤਾਂ ਰਮਨ ਟੈਲੀਕਾਮ ਤੇ ਕਰ ਲਿਓ ਵਿਜ਼ਿਟ। GURUHARSAHAI ਐਡਰੈਸ ਦਾ ਦੇਣਾ ਫੁਆਰਾ ਚੌਂਕ, ਫੁਆਰਾ ਚੌਂਕ ਦੇ ਵਿੱਚ ਵੱਡਾ ਸ਼ੋਰੂਮ ਰਮਨ ਟੈਲੀਕਾਮ ਤੇ ਰਮਨ ਟੈਲੀਕਾਮ ਵਾਲਿਆਂ ਨੇ ਸਕੀਮ ਆਫਰ ਜਿਹੜੀ ਛੱਡਦੀ ਹੈ, ਦੋ ਸੌ ਤੋਂ ਵੱਧ ਲੋਕ ਤੈਨੂੰ ਲਾਈਵ ਦੇਖਣ ਲੱਗ ਗਏ। ਤੇ ਕਹਿ ਦੇ ਲੋਕਾਂ ਨੂੰ ਵੀ ਆਹ ਸਾਰਾ ਕੁਝ ਤੁਹਾਡੇ ਲਈ ਹੈ, ਜਿੰਨੇ ਗਿਫਟ।
ਬਿਲਕੁਲ ਜੀ, ਹੈ ਹੀ, ਆਪਾਂ ਤਾਂ ਸੇਵਾ ਕਰਨ ਵਾਸਤੇ ਆਏ ਜੀ ਲੋਕਾਂ ਦੇ। ਇਹ ਵੀ ਇੱਕ ਗਿਫਟ ਹੈ ਜੀ, ਮਤਲਬ ਗੁਰੂ ਸਾਹਿਬ ਦੇ ਵਿੱਚ ਇੱਕ ਚੰਗੀ ਜਗ੍ਹਾ ਤੇ ਕਸਟਮਰ ਆਉਂਦਾ, ਉਹ ਵੀ ਦੱਸਦਾ ਠੀਕ ਹੈ ਜੀ, ਮੈਂ ਰਮਨ ਟੈਲੀਕਾਮ ਤੋਂ ਲੈ ਕੇ ਆਇਆ ਸਮਾਨ।
ਬਿਲਕੁਲ ਜੀ, ਸੁਣ ਲਿਆ ਤੇ ਸਾਰੀਆਂ ਬ੍ਰਾਂਡਡ ਐਲਈਡੀ ਬਾਈ ਤਾਂ ਪਹਿਲਾਂ ਹੀ ਕਹਿੰਦਾ ਕਹਿੰਦਾ ਦੇਸੀ ਨਾ ਲਓ, ਚੰਗਾ ਲਓ। ਤੇ ਕਿਵੇਂ ਕਹਿੰਦੇ ਨਾ, ਵਧੀਆ ਜਿਹੜਾ ਰੋਵੇਗਾ ਇੱਕ ਵਾਰ ਚੰਗਾ ਲਵੇਗਾ ਤਾਂ ਮਾੜੇ ਵਾਲਾ ਵਾਰ-ਵਾਰ ਰਹੂਗਾ। ਪਰ ਰਮਨ ਵਾਲਿਆਂ ਨੇ ਵੱਡੀ ਦੀਵਾਲੀ ਆਫਰ ਲਾਈ ਹੈ ਤੇ ਲਾਈ ਕਿੰਦੇ ਲਈ ਹੈ? ਤੁਹਾਡੇ ਲਈ ਹੈ। ਤੇ ਟਾਈਮ ਪਿਆ ਤੁਹਾਡੇ ਕੋਲ ਤੇ ਦੀਵਾਲੀ ਗਿਫਟ ਵੀ ਲੈ ਜਾਓ ਤੇ ਦੀਵਾਲੀ ਦਾ ਸਮਾਨ ਤੁਹਾਨੂੰ ਚਾਹੀਦਾ ਤਾਂ ਰਮਨ ਟੈਲੀਕਾਮ ਤੇ ਕਰ ਲਿਓ ਵਿਜ਼ਿਟ, ਫੁਆਰਾ ਚੌਂਕ, ਗੁਰੂ।